ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? ਤੇ ਲਓ ਜੀ, ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਚਾਰ ਤਰ੍ਹਾਂ ਦੀਆਂ ਸਬਜ਼ੀਆਂ, ਉਹ ਵੀ ਭਰਵਾਂ। ਤੇ ਇੱਧਰ ਲਈਆਂ ਨੇ ਥੋੜ੍ਹੀਆਂ ਜਿਹੀਆਂ ਮਿਰਚਾਂ, ਇਹਨਾਂ ਨੂੰ ਵੀ ਭਰ ਕੇ ਬਣਾਵਾਂਗੀ। ਤੇ ਇੱਧਰ ਲਏ ਨੇ ਬੈਂਗਣ, ਤੇ ਇਹ ਹੈਗੀ ਹੈ ਜੀ ਪਰਵਲ, ਤੇ ਇੱਧਰ ਛੋਟੀਆਂ ਛੋਟੀਆਂ ਲਈਆਂ ਨੇ ਸ਼ਿਮਲਾ ਮਿਰਚ, ਤੇ ਨਾਲ ਹੀ ਲਏ ਨੇ ਚਾਰ ਕਰੇਲੇ। ਤੇ ਇਹ ਸਾਰੀਆਂ ਸਬਜ਼ੀਆਂ ਮੈਂ ਤੁਹਾਨੂੰ ਭਰ ਕੇ ਦਿਖਾ ਬਣਾ ਕੇ ਦਿਖਾਵਾਂਗੀ, ਤੇ ਬਹੁਤ ਹੀ ਟੇਸਟੀ ਬਣਦੀਆਂ ਨੇ। ਤੇ ਅਲੱਗ-ਅਲੱਗ ਚਲੋ ਵਰਾਇਟੀ ਹੋ ਜਾਂਦੀ ਆ, ਤੇ ਸੇਮ ਸੇਮ ਖਾ ਕੇ ਬੋਰ ਹੋ ਜਾਂਦੇ ਹੋ, ਬਟ ਇਹਦੇ ਵਿੱਚ ਮਸਾਲਾ ਸੇਮ ਪਏਗਾ। ਸ਼ਿਮਲਾ ਮਿਰਚ ਤੁਸੀਂ ਚਾਹੋ ਤਾਂ ਆਲੂ ਵੀ ਪਾ ਸਕਦੇ ਹੋ, ਬਟ ਮੈਂ ਅੱਜ ਆਲੂ ਨਹੀਂ ਪਾ ਕੇ ਤੁਹਾਨੂੰ ਦਿਖਾਵਾਂਗੀ, ਤੇ ਓਨਲੀ ਮੈਂ ਪਿਆਜ਼ ਹੀ ਪਾਵਾਂਗੀ ਇਹਦੇ ਵਿੱਚ। ਤੇ ਲਓ ਜੀ, ਚਲੋ ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਅੱਜ ਭਰਵਾਂ ਇਹ ਸਾਰੀਆਂ ਸਬਜ਼ੀਆਂ। ਤੇ ਜਿਨ੍ਹਾਂ ਨੂੰ ਵੀ ਪਸੰਦ ਨਹੀਂ ਹੈਗੇ ਕਰੇਲੇ, ਸ਼ਿਮਲਾ ਮਿਰਚ, ਪਰਵਲ, ਉਹ ਵੀ ਖਾਣਗੇ, ਬੱਚੇ ਵੀ ਖੁਸ਼ ਹੋ ਕੇ ਖਾਣਗੇ ਔਰ ਬੜੇ ਵੀ। ਤੇ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਦੇਖੋ ਤਾਂ ਸਾਰੇ ਖਾਣਗੇ। ਔਰ ਅਗਰ ਕੋਈ ਗੈਸਟ ਆ ਰਿਹਾ ਤਾਂ ਤੁਸੀਂ ਇਸ ਤਰ੍ਹਾਂ ਤਿਆਰ ਕਰਕੇ ਰੱਖੋ। ਤੇ ਚਲੋ ਜੀ, ਫਿਰ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਵਾਸ਼ ਕਰਾਂਗੀ ਸਬਜ਼ੀਆਂ ਨੂੰ। ਸੋ ਗਾਇਜ਼, ਲਓ ਜੀ, ਇੱਧਰ ਕੜਾਈ ਰੱਖ ਲਈ ਹੈ ਗਰਮ ਹੋਣੀ, ਤੇ ਇਹਦੇ ਵਿੱਚ ਪਾਵਾਂਗੇ ਮਸਟਰਡ ਆਇਲ, ਯਾਨੀ ਕਿ ਸਰੋਂ ਦਾ ਤੇਲ। ਲਓ ਜੀ, ਕਿਉਂਕਿ ਇਹ ਸਾਰੀਆਂ ਸਬਜ਼ੀਆਂ ਸਰੋਂ ਦੇ ਤੇਲ ਦੇ ਵਿੱਚ ਹੀ ਵਧੀਆ ਲੱਗਦੀਆਂ ਨੇ। ਤੇ ਵੈਸੇ ਤਾਂ ਮੈਂ ਰਿਫਾਈਨਡ ਆਇਲ ਯੂਜ਼ ਕਰਦੀ ਹਾਂ, ਬਟ ਇਹ ਸਾਰੀਆਂ ਸਬਜ਼ੀਆਂ ਮੈਂ ਸਰੋਂ ਦੇ ਤੇਲ 'ਚ ਹੀ ਬਣਾਵਾਂਗੀ। ਤੇ ਲਓ ਜੀ, ਤੇ ਇਹਨਾਂ ਨੂੰ ਆਪਾਂ ਸਬਜ਼ੀਆਂ ਨੂੰ ਕਰਾਂਗੇ ਫਰਾਈ, ਤੇ ਇਹਨਾਂ ਨੂੰ ਕੱਟ ਕੇ ਨਹੀਂ ਕਰਨਾ ਤੁਸੀਂ, ਇਹਨਾਂ ਨੂੰ ਸਾਬਤ ਹੀ ਕਰਨਾ ਆ। ਮਤਲਬ ਦੇਖੋ, ਇਹਨਾਂ ਦੇ ਵਿੱਚ ਕੋਈ ਕੱਟ ਨਹੀਂ ਲਗਾਇਆ, ਕੋਈ ਕੁਛ ਨਹੀਂ ਹੈਗਾ। ਤੇ ਜਦ ਤੱਕ ਸਾਡਾ ਆਇਲ ਗਰਮ ਗਰਮ ਹੁੰਦਾ ਤਾਂ ਮੈਂ ਇੱਧਰ ਉਹਦਾ ਮਸਾਲਾ ਤਿਆਰ ਕਰਾਂਗੀ ਜੋ ਇਹਦੇ ਵਿੱਚ ਫਿਲ ਕਰਾਂਗੇ ਬਾਅਦ ਵਿੱਚ। ਸੋ ਗਾਇਜ਼, ਲਓ ਜੀ, ਇਹਦੇ ਵਿੱਚ ਇੱਕ ਚਮਚ ਪਾਤੀ ਆਪਾਂ ਕਲੌਂਜੀ, ਤੇ ਨਾਲ ਹੀ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਮੇਥੇ, ਤੇ ਇੱਕ ਚਮਚ ਪਾਵਾਂਗੀ ਮੈਂ ਇਹਦੇ ਵਿੱਚ ਧਨੀਏ ਦਾ ਸਾਬੁਤ, ਇੱਕ ਚਮਚ ਪਾਵਾਂਗੇ ਜ਼ੀਰਾ। ਤੇ ਇਹਨਾਂ ਨੂੰ ਥੋੜਾ ਰੋਸਟ ਕਰਕੇ, ਲਓ ਜੀ, ਦੇਖੋ, ਇਹਨਾਂ ਨੂੰ ਕਰਾਂਗੇ ਰੋਸਟ। ਤੇ ਇਹਨਾਂ ਨੂੰ ਦਰਦਰਾ ਪੀਸਣਾ ਆ ਇਹਨਾਂ ਨੂੰ, ਮਤਲਬ ਆਪਾਂ ਬਿਲਕੁਲ ਪਾਊਡਰ ਨਹੀਂ ਬਣਾਉਣਾ, ਇਹਨਾਂ ਨੂੰ ਦਰਦਰਾ ਹੀ ਪੀਸਾਂਗੇ। ਲਓ ਜੀ, ਹਲਕਾ ਜਿਹਾ ਹੀ ਸੇਕ ਲਗਵਾਉਣਾ ਹੈ, ਤੇ ਇਹਦੇ ਨਾਲ ਹੀ ਟੇਸਟ ਆਏਗਾ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ, ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਇਹਨਾਂ ਫਲੇਵਰ। ਸੋ ਲਓ ਜੀ, ਮਸਾਲਾ ਸਾਡਾ ਹੋ ਗਿਆ ਹੈ, ਤੇ ਹੁਣ ਇਹਨੂੰ ਆਪਾਂ ਦਰਦਰਾ ਪੀਸ ਲੈਂਦੇ ਆ। ਉਧਰ ਸਾਡਾ ਆਇਲ ਵੀ ਗਰਮ ਹੋ ਚੁੱਕਾ ਹੈ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਵਾਂਗੀ ਕਰੇਲੇ। ਦੇਖੋ, ਸਾਬੁਤ ਹੀ ਆ।
ਸੋ ਇਹਨਾਂ ਨੂੰ ਪਲਟ ਲੈਂਦੇ ਆ। ਸੋ ਗਾਇਜ਼, ਇਹਦਾ ਸਾਬਤ ਹੀ ਆਪਾਂ ਇਹਨਾਂ ਨੂੰ ਪਕਾਉਣਾ ਹੈ, ਕਿਉਂਕਿ ਅਗਰ ਇਹਨਾਂ ਨੂੰ ਆਪਣਾ ਕੱਟ ਕੇ ਕਰਾਂਗੇ ਤਾਂ ਇਹਦੇ 'ਚ ਆਇਲ ਜ਼ਿਆਦਾ ਆ ਜਾਏਗਾ। ਇਸ ਕਰਕੇ ਮੈਂ ਇਹਨਾਂ ਨੂੰ ਸਾਬਤ ਹੀ ਕਰਾਂਗੀ ਫਰਾਈ। ਸੋ ਲਓ ਜੀ, ਲਗਭਗ ਹੋ ਹੀ ਚੱਲੇ ਆ ਕਰੇਲੇ। ਕਰੇਲੇ ਕੱਢ ਕੇ ਤਾਂ ਹੁਣ ਮੈਂ ਇਹਦੇ 'ਚ ਪਾਵਾਂਗੀ ਬੈਂਗਣ। ਸੋ ਲਓ ਜੀ ਗਾਇਜ਼ ਲਓ ਜੀ। ਸੋ ਗਾਇਜ਼, ਬੈਂਗਨਾਂ 'ਚ ਨਾ ਫੋਕ ਦੇ ਨਾਲ ਥੋੜਾ ਸ਼ੇਕ ਕਰ ਲੈਣਾ, ਕਿਉਂਕਿ ਇਹ ਫਿਰ ਆਇਲ ਦੇ ਵਿੱਚ ਫਟ ਵੀ ਸਕਦੇ ਨੇ। ਇਸ ਕਰਕੇ ਥੋੜਾ ਜਿਹਾ ਤੁਸੀਂ ਇਹਦੇ ਵਿੱਚ ਨਾ ਸ਼ੇਕ ਕਰ ਲੈਣਾ ਤੇ ਧਿਆਨ ਦੇ ਨਾਲ ਇਹਨੂੰ ਫਿਰ ਕਰਨਾ ਹੈਗਾ ਬੈਂਗਨਾਂ ਨੂੰ, ਨਹੀਂ ਤਾਂ ਇਹਦੇ ਵਿੱਚ ਆਇਲ ਦੇ ਵਿੱਚ ਫਟ ਕੇ ਤਾਂ ਤੁਹਾਨੂੰ ਨੁਕਸਾਨ ਵੀ ਪਹੁੰਚ ਸਕਦਾ ਹੈ, ਆਇਲ ਵੀ ਉੱਪਰ ਗਿਰ ਸਕਦਾ ਤੁਹਾਡੇ। ਚਲੋ ਜੀ, ਜ਼ਿਆਦਾ ਨਹੀਂ ਕਰਨੇ, ਇਸ ਤਰ੍ਹਾਂ ਹਾਫ ਹੀ ਕਰਨੇ ਆ। ਲਓ ਜੀ, ਇਸੇ ਤਰ੍ਹਾਂ ਪਰਵਲ ਦੇ ਵਿੱਚ ਵੀ ਇਸ ਤਰ੍ਹਾਂ ਇੱਕ ਇੱਕ ਸ਼ੇਕ ਕਰਕੇ ਨਾ ਇਹਨੂੰ ਫਰਾਈ ਕਰਨਾ ਹੈ, ਤੇ ਕਿਉਂਕਿ ਫਿਰ ਇਸ ਤਰ੍ਹਾਂ ਫਟ ਵੀ ਸਕਦਾ ਹੈ ਆਇਲ ਦੇ ਵਿੱਚ ਤੇ ਤੁਹਾਨੂੰ ਫਿਰ ਨੁਕਸਾਨ ਵੀ ਹੋ ਸਕਦਾ ਹੈ, ਉੱਪਰ ਤੁਹਾਡੇ ਆਇਲ ਗਿਰੇਗਾ। ਸੋ ਲਓ ਜੀ, ਪਰਵਲ ਵੀ ਸਾਡੀ ਹੋਣ ਵਾਲੀ ਆ ਤੇ ਇਹਨੂੰ ਵੀ ਕੱਢ ਲਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਸ਼ਿਮਲਾ ਮਿਰਚ। ਸੋ ਲਓ ਜੀ, ਪਰਵਲ ਵੀ ਹੋ ਗਈ ਸਾਡੀ ਤੇ ਹੁਣ ਮੈਂ ਵਿੱਚ ਸ਼ਿਮਲਾ ਮਿਰਚ ਪਾ ਦਾਂਗੀ। ਸੋ ਲਓ ਜੀ, ਸ਼ਿਮਲਾ ਮਿਰਚ ਵੀ ਹੋ ਚੁੱਕੀਆਂ ਹੈ ਤੇ ਸ਼ਿਮਲਾ ਮਿਰਚ ਵੀ ਕੱਢ ਲਾਂਗੇ। ਤੇ ਹੁਣ ਮੈਂ ਦੋ ਕਰਾਂਗੀ ਆਲੂ। ਦੇਖੋ, ਬੱਚਿਆਂ ਨੂੰ ਆਲੂ ਬਹੁਤ ਪਸੰਦ ਹੁੰਦੇ ਆ ਤੇ ਇਸ ਕਰਕੇ ਆਲੂ ਵੀ ਕਰ ਲਾਂਗੇ। ਲਓ ਜੀ, ਆਲੂ ਫਰਾਈ ਕਰ ਲੈਂਦੇ ਆ ਦੋ। ਸੋ ਦੇਖ ਲਓ, ਇਸ ਤਰ੍ਹਾਂ ਤੁਹਾਡੀਆਂ ਕਿੰਨੀਆਂ ਸਬਜ਼ੀਆਂ ਰੈਡੀ ਆ। ਕੋਈ ਤਾਂ ਬੱਚਿਆਂ ਨੂੰ ਇਹਨਾਂ ਵਿੱਚੋਂ ਪਸੰਦ ਆਏਗੀ ਨਾ। ਤੇ ਤੁਸੀਂ ਇਸ ਤਰ੍ਹਾਂ ਇੱਕ ਵਾਰ ਬਣਾ ਕੇ ਦੇਖੋ ਔਰ ਬਣਾ ਕੇ ਰੱਖੋ। ਅਗਰ ਤੁਹਾਡੇ ਕੋਈ ਗੈਸਟ ਆ ਰਿਹਾ ਹੈ ਤਾਂ ਤੁਸੀਂ ਪਹਿਲਾਂ ਹੀ ਇਹਨੂੰ ਬਣਾ ਕੇ ਰੱਖ ਲਓ। ਲਓ ਜੀ, ਆਲੂ ਵੀ ਹੋ ਗਏ ਤੇ ਆਲੂ ਵੀ ਕੱਢ ਲੈਂਦੇ ਆ। ਤੇ ਹੁਣ ਮੈਂ ਮਸਾਲਾ ਵੀ ਪੀਸ ਲਿਆ ਆ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗੀ ਕਿ ਕੀ ਕਰਨਾ ਹੁਣ ਅੱਗੇ। ਇੱਧਰ ਸਾਡੀਆਂ ਸਾਰੀਆਂ ਸਬਜ਼ੀਆਂ ਫਰਾਈ ਹੋ ਚੁੱਕੀਆਂ ਨੇ ਤੇ ਦੇਖ ਲਓ। ਤੇ ਇੱਧਰ ਸਾਡਾ ਮਸਾਲਾ ਵੀ ਪਿਸ ਗਿਆ ਆ, ਦਰਦਰਾ ਪੀਸਿਆ, ਦੇਖ ਲਓ। ਤੇ ਹੁਣ ਮੈਂ ਇਹਦੇ ਵਿੱਚ ਹੀ ਨਾ ਪਾਵਾਂਗੀ ਪਿਆਜ਼।
ਨਾਲ ਹੀ ਪਾ ਦਾਂਗੇ ਇਹਦੇ ਵਿੱਚ ਲਸਣ ਔਰ ਦੋ ਪਾਵਾਂਗੀ ਟਮਾਟਰ, ਤੇ ਇਹਨਾਂ ਨੂੰ ਵੀ ਗ੍ਰਾਈਂਡ ਕਰ ਲਾਂਗੇ। ਤੇ ਲਓ ਜੀ, ਗ੍ਰਾਈਂਡ ਕਰ ਲਿਆ ਆ ਤੇ ਉੱਧਰ ਸਾਡਾ ਆਇਲ ਵੀ ਗਰਮ ਹੋ ਚੁੱਕਿਆ ਹੈ। ਦੇਖੋ, ਇਹਦੇ ਵਿੱਚ ਮੈਂ ਇੱਕ ਪਿਆਜ਼ ਪਾਵਾਂਗੀ ਪਹਿਲਾਂ ਕੱਟ ਕੇ। ਸੋ ਨਾਲ ਹੀ ਪਾ ਦਾਂਗੀ ਮੈਂ ਜਿਹੜਾ ਪੇਸਟ ਬਣਾਇਆ। ਪਹਿਲਾਂ ਇਸ ਨੂੰ ਪਕਾਵਾਂਗੇ, ਫਿਰ ਜਦੋਂ ਪਚੱਤਰ ਪਰਸੈਂਟ ਹੋ ਜਾਏਗਾ ਤਾਂ ਫਿਰ ਇਹਦੇ 'ਚ ਮਸਾਲੇ ਪਾਵਾਂਗੇ, ਕਿਉਂਕਿ ਨਹੀਂ ਤਾਂ ਹੁਣੇ ਮਸਾਲੇ ਪਾਤੇ ਤਾਂ ਫਿਰ ਇਹ ਨਾ ਨਾਲ ਚਿਪਕਣ ਲੱਗ ਜਾਂਦਾ ਹੈ। ਸੋ ਜਦ ਤੱਕ ਇਹ ਪੱਕ ਰਿਹਾ ਤਾਂ ਤਦ ਤੱਕ ਮੈਂ ਸਬਜ਼ੀਆਂ 'ਚ ਇਹ ਵਾਲਾ ਮਸਾਲਾ ਫਿਲ ਕਰਾਂਗੀ। ਤੇ ਇਹਦੇ ਵਿੱਚ ਪਹਿਲਾਂ ਪਾਵਾਂਗੀ ਮੈਂ ਨਮਕ ਸਵਾਦ ਅਨੁਸਾਰ ਔਰ ਥੋੜ੍ਹੀ ਜਿਹਾ ਹਲਦੀ ਪਾਊਡਰ ਪਾ ਦਾਂਗੇ, ਲਾਲ ਮਿਰਚ ਪਾਊਡਰ ਔਰ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ ਔਰ ਨਾਲ ਹੀ ਥੋੜ੍ਹੀ ਜਿਹੀ ਪਾ ਦਾਂਗੀ ਮੈਂ ਇਹਦੇ ਵਿੱਚ ਹਿੰਗ। ਚਲੋ, ਇਹਨਾਂ ਨੂੰ ਮਿਕਸ ਕਰਕੇ ਤੇ ਇਹਨਾਂ ਸਬਜ਼ੀਆਂ ਦੇ ਵਿੱਚ ਆਪਾਂ ਭਰਾਂਗੇ। ਜੀ, ਸਭ ਤੋਂ ਪਹਿਲਾਂ ਮੈਂ ਪਰਵਲ ਦੇ ਵਿੱਚ ਭਰਾਂਗੀ ਇਸ ਤਰ੍ਹਾਂ ਵਿੱਚੋਂ ਸੈਂਟਰ 'ਚ ਕੱਟ ਲਗਾ ਕੇ। ਦੇਖੋ, ਇਹਦੇ ਵਿੱਚ ਇਹ ਭਰਾਂਗੇ। ਇਸ ਤਰ੍ਹਾਂ ਸਾਰੀ ਪਹਿਲਾਂ ਪਰਵਲ ਭਰਦੇ ਹਾਂ। ਸੋ ਲਓ ਜੀ, ਪਰਵਲ ਤਾਂ ਸਾਰੀ ਭਰ ਚੁੱਕੀ ਆ, ਲਾਸਟ ਪੀਸ ਹੈ। ਤੇ ਇਸ ਤੋਂ ਬਾਅਦ ਮੈਂ ਕਰਾਂਗੀ ਕਰੇਲੇ ਭਰਾਂਗੀ। ਦੇਖੋ, ਇਹਦੇ ਵਿੱਚ ਜਿਹੜੇ ਬੀਜ ਹੁੰਦੇ ਨਾ, ਤੁਸੀਂ ਇਹਨਾਂ ਨੂੰ ਕੱਢ ਦਿਓ ਅਗਰ ਮਤਲਬ ਹੈਗੇ ਨੇ ਦੂਸਰੇ ਪੱਕੇ ਹੋਏ, ਔਰ ਅਗਰ ਕੱਚੇ ਨੇ ਤਾਂ ਵਿੱਚੇ ਰਹਿਣ ਦਿਓ। ਲਓ ਜੀ, ਇਸ ਤਰ੍ਹਾਂ ਮੈਂ ਇਹਦੇ ਬੀਜ ਕੱਢ ਤੇ ਕਿਉਂਕਿ ਇਹ ਪੱਕੇ ਹੋਏ ਸੀਗੇ। ਲਓ, ਇਹਦੇ ਵਿੱਚ ਵੀ ਭਰਾਂਗੇ। ਇਹਦੇ ਵਿੱਚ ਦੂਸਰਾ ਮਸਾਲਾ ਵੀ ਫਿਲ ਕਰਨਾ ਹੈ। ਇਹ ਕੱਚੇ ਬੀਜ ਹੈ ਤੇ ਇਹ ਨਹੀਂ ਕੱਢਣੇ, ਇਹਨਾਂ ਨੂੰ ਵਿੱਚੇ ਰਹਿਣ ਦਾਂਗੇ।
ਤਰ੍ਹਾਂ ਬੈਂਗਣਾਂ ਨੂੰ ਕਰਾਂਗੇ। ਬੈਂਗਣਾਂ ਨੂੰ ਵੀ ਇਸ ਤਰ੍ਹਾਂ ਵਿੱਚੋਂ ਕੱਟ ਲਗਾ ਕੇ। ਤੇ ਲਓ ਜੀ, ਬੈਂਗਣ ਬਿਲਕੁਲ ਸਾਫ਼ ਸੀਗੇ, ਤੁਸੀਂ ਚੈੱਕ ਕਰਕੇ ਉਹਨਾਂ ਨੂੰ ਫਰਾਈ ਕਰਨਾ। ਇਸ ਤਰ੍ਹਾਂ ਬੈਂਗਣ ਕਰ ਲਾਂਗੇ। ਲਓ ਜੀ, ਦੇਖੋ ਪਾਣੀ ਸੁੱਕ ਚੁੱਕਿਆ ਹੈ ਤੇ ਹੁਣ ਇਹਦੇ 'ਚ ਥੋੜ੍ਹੇ ਮਸਾਲੇ ਐਡ ਕਰਾਂਗੇ। ਤੇ ਸਭ ਤੋਂ ਪਹਿਲਾਂ ਪਾ ਦਾਂਗੀ ਮੈਂ ਹਲਦੀ ਪਾਊਡਰ, ਨਮਕ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ ਔਰ ਥੋੜ੍ਹਾ ਜਿਹਾ ਪਾਵਾਂਗੀ ਗਰਮ ਮਸਾਲਾ, ਔਰ ਜਿਹੜਾ ਸਬਜ਼ੀਆਂ 'ਚ ਫਿਲ ਕੀਤਾ ਥੋੜ੍ਹਾ ਮਸਾਲਾ ਪਾਵਾਂਗੀ ਉਹ ਵਾਲਾ। ਇਸ ਨੂੰ ਦੋ ਤਿੰਨ ਮਿੰਟ ਸੇਕ ਲਗਾਵਾਂਗੇ ਹੁਣ, ਕਿਉਂਕਿ ਹੋ ਚੁੱਕਾ ਹੈ ਸਾਡਾ ਮਸਾਲਾ। ਤੇ ਇਹਨੂੰ ਆਪਾਂ ਸ਼ਿਮਲਾ ਮਿਰਚ ਔਰ ਕਰੇਲਿਆਂ ਦੇ ਵਿੱਚ ਫਿਲ ਕਰਾਂਗੇ। ਤੋ ਲਓ ਜੀ, ਮਸਾਲਾ ਬਣ ਕੇ ਰੈਡੀ ਹੈ ਤੇ ਹੁਣ ਇਹਨੂੰ ਚੁੱਕ ਲੈਂਦੇ ਹਾਂ ਤੇ ਇਹਦੇ ਉੱਪਰ ਰੱਖਾਂਗੇ ਕੜਾਹੀ, ਜਿਹਦੇ 'ਚ ਆਪਾਂ ਸਬਜ਼ੀਆਂ ਫਰਾਈ ਕੀਤੀਆਂ ਸੀ। ਆਇਲ ਕੱਢ ਲਿਆ ਇਹਦੇ 'ਚੋਂ। ਤੇ ਹੁਣ ਲਓ ਜੀ, ਹੁਣ ਆਪਾਂ ਕਰੇਲੇ ਦੇ ਵਿੱਚ ਕਰਾਂਗੇ ਇਹ ਵਾਲਾ ਮਸਾਲਾ ਫਿਰ ਜਿਹੜਾ ਰੈਡੀ ਕੀਤਾ। ਤਾਂ ਦੇਖੋ, ਇਹਦੇ 'ਚ ਇਸ ਤਰ੍ਹਾਂ ਭਰ ਕੇ ਤਾਂ ਇਹਨਾਂ ਨੂੰ ਸੇਕ ਲਗਵਾਵਾਂਗੇ ਥੋੜ੍ਹੀ ਦੇਰ। ਤਾਂ ਕੜਾਹੀ ਇੱਧਰ ਗਰਮ ਹੀ ਆ। ਤਾਂ ਲਓ ਜੀ, ਆਇਲ ਗਰਮ ਹੋ ਗਿਆ ਤੇ ਇਹਦੇ 'ਚ ਰੱਖਾਂਗੇ। ਇਸ ਤਰ੍ਹਾਂ ਮੈਂ ਸ਼ਿਮਲਾ ਮਿਰਚ ਵੀ ਭਰ ਕੇ ਰੱਖਾਂਗੀ ਉਹਦੇ ਵਿੱਚ ਹੀ ਕੜਾਹੀ 'ਚ। ਸਾਰੀਆਂ ਸਬਜ਼ੀਆਂ ਨੂੰ ਨਾ ਆਪਣਾ ਦੋ ਮਿੰਟ ਤੱਕ ਤੁਸੀਂ ਇਹਨਾਂ ਨੂੰ ਸਿਮ 'ਤੇ ਕਰਕੇ ਸੇਕ ਲਗਵਾਓ। ਲਓ ਜੀ, ਇਸ ਤਰ੍ਹਾਂ ਸ਼ਿਮਲਾ ਮਿਰਚ ਅਗਰ ਤੁਸੀਂ ਬੀਜ ਕੱਢਣੇ ਤਾਂ ਕੱਢ ਸਕਦੇ ਹੋ, ਨਹੀਂ ਤਾਂ ਤੁਸੀਂ ਵਿੱਚ ਹੀ ਇਹਦੇ ਰਹਿਣ ਦਿਓ ਸ਼ਿਮਲਾ ਮਿਰਚ ਦੇ। ਇਸ ਤਰ੍ਹਾਂ ਇਹ ਵਾਲਾ ਮਸਾਲਾ ਸ਼ਿਮਲਾ ਮਿਰਚ ਵਿੱਚ ਭਰਨਾ ਹੈ। ਲਓ ਜੀ, ਇੱਧਰ ਰੱਖ ਦਾਂਗੇ ਬੈਂਗਣ, ਕਿਉਂਕਿ ਇਹਨਾਂ ਨੂੰ ਇਹਦੇ ਵਿੱਚ ਵੀ ਭਰ ਦਾਂਗੇ ਮਸਾਲਾ। ਥੋੜ੍ਹਾ ਥੋੜ੍ਹਾ ਸੇਕ ਲਗਵਾਉਣਾ ਜ਼ਰੂਰੀ ਆ।
ਸੋ ਇਹਨਾਂ ਸਬਜ਼ੀਆਂ ਨੂੰ ਕੱਢ ਕੇ ਫਿਰ ਪਰਵਲ ਔਰ ਮਿਰਚੀ ਨੂੰ ਕਰਾਂਗੇ, ਕਿਉਂਕਿ ਜਗ੍ਹਾ ਨਹੀਂ ਹੈ ਹੁਣ ਵਿੱਚ। ਤੇ ਲਓ ਜੀ, ਪਹਿਲਾਂ ਇਹਨਾਂ ਨੂੰ ਢੱਕ ਕੇ ਤੇ ਦਸ ਮਿੰਟ ਲਈ ਸੇਕ ਲਗਵਾਵਾਂਗੇ। ਲਓ ਜੀ, ਚੈੱਕ ਕਰ ਲੈਂਦੇ ਆ। ਤੇ ਦੇਖੋ, ਹੋ ਗਈਆਂ ਨੇ ਸਬਜ਼ੀਆਂ। ਤੇ ਇਹਨਾਂ ਨੂੰ ਕੱਢ ਕੇ ਤੇ ਫਿਰ ਆਲੂ ਔਰ ਕਰਾਂਗੇ ਪਰਵਲ ਨੂੰ। ਥੋੜਾ ਉਲਟ ਪਲਟ ਲਈਏ ਇਹਨਾਂ ਨੂੰ। ਲਓ ਜੀ, ਇਹਨਾਂ ਨੂੰ ਕੱਢ ਲੈਂਦੇ ਆ। ਹੁਣ ਪਰਵਲ ਪਕਾ ਲਾਂਗੇ। ਇਹਨੂੰ ਵੀ ਇਸੇ ਤਰ੍ਹਾਂ ਢੱਕ ਕੇ ਦਸ ਮਿੰਟ ਸੇਕ ਲਗਵਾਵਾਂਗੇ ਤੇ ਇਹਦੇ ਵਿੱਚ ਹੀ ਮਿਰਚਾਂ ਵੀ ਪਾਵਾਂਗੇ। ਲਓ ਜੀ, ਗਾਇਜ਼, ਲਓ ਜੀ, ਪਰਵਲ ਵੀ ਹੋ ਚੁੱਕੀ ਆ ਤੇ ਇਹ ਵੀ ਕੱਢ ਲੈਂਦੇ ਆ। ਸੋ ਗਾਇਜ਼, ਫਿਰ ਤੋਂ ਥੋੜਾ ਜਿਹਾ ਪਾਵਾਂਗੇ ਆਇਲ ਤੇ ਵਿੱਚ ਪਾ ਦਾਂਗੇ ਫਰਾਈ ਕੀਤੇ ਹੋਏ ਜੋ ਆਲੂ ਸੀ। ਇਹਦੇ ਵਿੱਚ ਹਲਕਾ ਜਿਹਾ ਨਮਕ ਪਾਵਾਂਗੇ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ ਔਰ ਥੋੜਾ ਜਿਹਾ ਹਲਦੀ ਪਾਊਡਰ ਔਰ ਮਸਾਲਾ। ਸੋ ਗਾਇਜ਼, ਦੇਖੋ ਅੱਜ ਮੈਂ ਕਿੰਨੀਆਂ ਸਬਜ਼ੀਆਂ ਬਣਾਈਆਂ ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਟਰਾਈ ਜ਼ਰੂਰ ਕਰਨਾ ਔਰ ਬਣਾ ਕੇ ਰੱਖੋ, ਬੱਚਿਆਂ ਨੂੰ ਦਿਓ, ਟਿਫਨ 'ਚ ਦਿਓ ਬੱਚਿਆਂ ਨੂੰ, ਔਰ ਕੋਈ ਗੈਸਟ ਆਉਂਦਾ ਉਹਨਾਂ ਨੂੰ ਵੀ ਖਵਾਓ ਤੇ ਆਪ ਵੀ ਖਾਓ, ਰੈਸਟੋਰੈਂਟ ਵਾਲੀ ਫੀਲਿੰਗ ਲਓ ਘਰ 'ਚ ਹੀ, ਕਿਉਂਕਿ ਬਰਸਾਤ ਦਾ ਮਹੀਨਾ ਹੈ, ਬਾਹਰ ਕੁਛ ਨਾ ਖਾਓ ਤਾਂ ਸਹੀ ਆ। ਸੋ ਜਿਹੜਾ ਮਸਾਲਾ ਬਚਿਆ ਉਹ ਵੀ ਇਹਦੇ ਵਿੱਚ ਪਾ ਦਿੰਦੀ ਹਾਂ ਤੇ ਇਹਨੂੰ ਵੀ ਢੱਕ ਕੇ ਤੇ ਪੰਜ ਕੁ ਮਿੰਟ ਸੇਕ ਲਗਵਾ ਲੈਂਦੇ ਆ। ਚਲੋ ਜੀ, ਉਧਰ ਸਾਡੀ ਸਬਜ਼ੀ ਬਣ ਚੁੱਕੀ ਤੇ ਇੱਧਰ ਰੋਟੀ ਵੀ ਬਣ ਚੁੱਕੀ ਆ। ਗਾਇਜ਼, ਲਓ ਜੀ, ਆਲੂ ਵੀ ਬਣ ਚੁੱਕੇ ਇੱਧਰ। ਤੇ ਚੈੱਕ ਕਰੋ ਜੀ ਸਾਡੀਆਂ ਸਬਜ਼ੀਆਂ। ਲਓ ਜੀ, ਸੋ ਕਿਸ ਕਿਸ ਨੂੰ ਪਸੰਦ ਆਈ ਮੇਰੀ ਇਹ ਰੈਸਪੀ? ਇੱਧਰ ਬਣੇ ਨੇ ਦੇਖੋ, ਇਹ ਨੇ ਆਲੂ ਔਰ ਇਹ ਹੈਗੀ ਆ ਪਰਵਲ, ਇੱਧਰ ਕਰੇਲੇ ਔਰ ਇੱਧਰ ਸ਼ਿਮਲਾ ਮਿਰਚ ਔਰ ਇੱਧਰ ਹੈਗੇ ਨੇ ਬੈਂਗਨ ਤੇ ਇਹ ਹੈਗੀ ਆ ਹਰੀ ਮਿਰਚ। ਸੋ ਕਿਸ ਕਿਸ ਨੇ ਖਾਣੀ ਹੈ, ਜਲਦੀ ਜਲਦੀ ਆ ਜਾਓ।
ਸੋ ਗਾਇਸ, ਦੇਖੋ, ਕਿਸ ਕਿਸ ਨੂੰ ਪਸੰਦ ਹੈ ਇਹ ਸਬਜ਼ੀਆਂ, ਮੈਨੂੰ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਤੇ ਬਹੁਤ ਹੀ ਮਿਹਨਤ ਲੱਗਦੀ ਹੈ, ਤੁਹਾਨੂੰ ਵੀ ਪਤਾ ਹੈ। ਸੋ ਇਸ ਕਰਕੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਔਰ ਜੋ ਵੀ ਮੇਰੇ ਚੈਨਲ ਤੇ ਨਏ ਆ ਤਾਂ ਚੈਨਲ ਸਬਸਕ੍ਰਾਈਬ ਕਰਨਾ। ਤੇ ਕਾਫੀ ਦਿਨ ਬਾਅਦ ਵੀਡੀਓ ਬਣਾਈ ਹੈ, ਇਸ ਕਰਕੇ ਲਾਈਕ ਜ਼ਰੂਰ ਕਰ ਦੇਣਾ। ਤੇ ਲਓ ਜੀ, ਕਿਸ ਕਿਸ ਨੇ ਖਾਣੀ ਹੈ, ਜਲਦੀ ਜਲਦੀ ਆ ਜਾਓ। ਔਰ ਕਿਸ ਕਿਸ ਦੇ ਮੂੰਹ ਚੋਂ ਪਾਣੀ ਆ ਰਿਹਾ ਹੈ ਤੇ ਜ਼ਰੂਰ ਦੱਸਣਾ। ਸੋ ਚੈੱਕ ਕਰੋ ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.